ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੇਖਾ ਚੋ ਚੱਕੀਆਂ ਚੋਵਈਆਂ, ਏ ਮਨ ਏਕਤ ਘਰ ਆਣ। ਏਹਰ ਤੇਹੜ ਛਾਡ ਤੂੰ, ਗੁਰ ਕਾ ਸ਼ਬਦ ਪਛਾਨ। ਸਤਿਗੁਰੂ ਆਗੇ ਢਹਿ ਪਉ, ਸਭ ਕਿਛ ਜਾਣੇ ਜਾਣ। ਆਸਾ ਮਨਸਾ ਜਲਾਏ ਤੂੰ, ਹੋਏ ਰਹੇ ਮਹਿਮਾਨ। ਸਤਿਗੁਰ ਕੇ ਭਾਣੇ ਭੀ ਚਲੇ, ਤਾਂ ਦਰਗਹਿ ਪਾਵੇ ਮਾਨ। ਨਾਨਕ ਜੇ ਨਾਮ ਨਾ ਚੇਤਣੀ, ਧ੍ਰਿਗ ਪੈਨਣ ਧ੍ਰਿਗ ਖਾਨ। ਮਹਲਾ ਤੀਜਾ। ਹਰ ਗੁਣ ਤੋਟ ਨ ਆਵੀ, ਕੀਮਤ ਕਹੇ ਨ ਜਾਈ। ਨਾਨਕ ਗੁਰਮੁਖ ਹਰ ਗੁਣ ਰਿਓ, ਗੁਣ ਮੇ ਰਹੇ ਸਮਾਈ। ਪੌੜੀ। ਹਰ ਚੋਲੀ ਦੇ ਸਵਾਰੀ, ਕੱਢੇ ਪੈਂਦੀ ਭਗਤ ਕਰੇ। ਹਰ ਪਾਟ ਲਗਾ ਅਕਾਈ, ਬੋ ਬਹੁ ਬਿਧ ਭਾਤ ਕਰੇ। ਕੋਈ ਬੂਝੇ ਬੂਝਣ ਹਾਰਾ, ਅੰਤ ਬਿਬੇਕ ਕਰੇ। ਸੋ ਬੂਝੇ ਇਹ ਬਿਬੇਕ, ਜਿਸ ਬੁਝਾਏ ਆਪ ਹਰ। ਜਨ ਨਾਨਕ ਕਹੇ ਵਿਚਾਰਾ, ਗੁਰਮੁਖ ਹਰ ਸਤ ਹਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੇਖਾ ਚੋ ਚੱਕੀਆਂ ਚੋਵਈਆਂ, ਏ ਮਨ ਏਕਤ ਘਰ ਆਣ।
ਇਹਰ ਤੇੜ ਛਾਡ ਤੂੰ ਗੁਰ ਕਾ ਸ਼ਬਦ ਪਛਾਨ। ਸਤਿਗੁਰੂ ਆਗੇ ਢਹਿ ਪਉ, ਸਭ ਕਿਛ ਜਾਣੇ ਜਾਣ। ਆਸਾ ਮਨਸਾ ਜਲਾਏ ਤੂੰ ਹੋਏ ਰਹੇ ਮਹਿਮਾਨ। ਸਤਿਗੁਰ ਕੇ ਭਾਣੇ ਭੀ ਚਲੇ, ਤਾਂ ਦਰਗਹਿ ਪਾਵੇ ਮਾਨ। ਨਾਨਕ ਜੇ ਨਾਮ ਨਾ ਚੇਤਣੀ, ਧ੍ਰਿਗ ਪੈਨਣ ਧ੍ਰਿਗ ਖਾਣ। ਮਹਲਾ ਤੀਜਾ। ਹਰ ਗੁਣ ਤੋਟ ਨ ਆਵੀ, ਕੀਮਤ ਕਹੇ ਨ ਜਾਏ। ਨਾਨਕ ਗੁਰਮੁਖ ਹਰ ਗੁਣ ਰਿਓ, ਗੁਣ ਮੇ ਰਹੇ ਸਮਾਏ। ਪੌੜੀ। ਹਰ ਚੋਲੀ ਦੇ ਸਵਾਰੀ, ਕੱਢੇ ਪੈਂਦੀ ਭਗਤ ਕਰੇ। ਹਰ ਪਾਟ ਲਗਾ ਅਕਾਈ, ਬੋ ਬੋਹ ਬਿਦ ਭਾਤ ਕਰੇ। ਕੋਈ ਬੂਝੇ ਬੂਝਣ ਹਾਰਾ, ਅੰਤ ਬਿਬੇਕ ਕਰੇ। ਸੋ ਬੂਝੇ ਇਹ ਬਿਬੇਕ, ਜਿਸ ਬੁਝਾਏ ਆਪ ਹਰ। ਜਨ ਨਾਨਕ ਕਹੇ ਵਿਚਾਰਾ, ਗੁਰਮੁਖ ਹਰ ਸਤ ਹਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੇਖਾ ਚੋ ਚੱਕੀਆਂ ਚੋਵਈਆਂ, ਏ ਮਨ ਏਕਤ ਘਰ ਆਣ। ਇਹਰ ਤੇੜ ਛਾਡ ਤੂੰ ਗੁਰ ਕਾ ਸ਼ਬਦ ਪਛਾਨ। ਸਤਿਗੁਰੂ ਆਗੇ ਢਹਿ ਪਉ, ਸਭ ਕਿਛ ਜਾਣੇ ਜਾਣ।
ਆਸਾ ਮਨਸਾ ਜਲਾਏ ਤੂੰ ਹੋਏ ਰਹੇ ਮਹਿਮਾਨ। ਸਤਿਗੁਰ ਕੇ ਭਾਣੇ ਭੀ ਚਲੇ ਤਾਂ ਦਰਗਹਿ ਪਾਵੇ ਮਾਨ। ਨਾਨਕ ਜੇ ਨਾਮ ਨਾ ਚੇਤਣੀ, ਧ੍ਰਿਗ ਪੈਨਣ ਧ੍ਰਿਗ ਖਾਨ। ਮਹਲਾ ਤੀਜਾ। ਹਰ ਗੁਣ ਤੋਟ ਨ ਆਵੀ, ਕੀਮਤ ਕਹੇ ਨ ਜਾਈ। ਨਾਨਕ ਗੁਰਮੁਖ ਹਰ ਗੁਣ ਰਿਓ, ਗੁਣ ਮੇ ਰਹੇ ਸਮਾਈ। ਪੌੜੀ। ਹਰ ਚੋਲੀ ਦੇ ਸਵਾਰੀ, ਕੱਢੇ ਪੈਂਦੀ ਭਗਤ ਕਰੇ। ਹਰ ਪਾਟ ਲਗਾ ਅਕਾਈ, ਬੋ ਬਹੁ ਬਿਧ ਭਾਤ ਕਰੇ। ਕੋਈ ਬੂਝੇ ਬੂਝਣ ਹਾਰਾ, ਅੰਤ ਬਿਬੇਕ ਕਰੇ। ਸੋ ਬੂਝੇ ਇਹ ਬਿਬੇਕ, ਜਿਸ ਬੁਝਾਏ ਆਪ ਹਰ। ਜਨ ਨਾਨਕ ਕਹੇ ਵਿਚਾਰਾ, ਗੁਰਮੁਖ ਹਰ ਸਤ ਹਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੇਖਾ ਚੋ ਚੱਕੀਆਂ ਚੋਵਈਆਂ, ਏ ਮਨ ਏਕਤ ਘਰ ਆਣ। ਏਹਰ ਤੇਹੜ ਛਾਡ ਤੂੰ, ਗੁਰ ਕਾ ਸ਼ਬਦ ਪਛਾਨ। ਸਤਿਗੁਰੂ ਆਗੇ ਢਹਿ ਪਉ, ਸਭ ਕਿਛ ਜਾਣੇ ਜਾਣ। ਆਸਾ ਮਨਸਾ ਜਲਾਏ ਤੂੰ, ਹੋਏ ਰਹੇ ਮਹਿਮਾਨ। ਸਤਿਗੁਰ ਕੇ ਭਾਣੇ ਭੀ ਚਲੇ, ਤਾਂ ਦਰਗਹਿ ਪਾਵੇ ਮਾਨ।
ਨਾਨਕ ਜੇ ਨਾਮ ਨਾ ਚੇਤਣੀ, ਧ੍ਰਿਗ ਪੈਨਣ ਧ੍ਰਿਗ ਖਾਣ। ਮਹਲਾ ਤੀਜਾ। ਹਰ ਗੁਣ ਤੋਟ ਨ ਆਵੀ, ਕੀਮਤ ਕਹੇ ਨ ਜਾਈ। ਨਾਨਕ ਗੁਰਮੁਖ ਹਰ ਗੁਣ ਰਿਓ, ਗੁਣ ਮੇ ਰਹੇ ਸਮਾਈ। ਪੌੜੀ। ਹਰ ਚੋਲੀ ਦੇ ਸਵਾਰੀ, ਕੱਢੇ ਪੈਂਦੀ ਭਗਤ ਕਰੀ। ਹਰ ਪਾਟ ਲਗਾ ਅਕਾਈ, ਬੋ ਬੋਹ ਬਿਦ ਭਾਤ ਕਰੇ। ਕੋਈ ਬੂਝੇ ਬੂਝਣ ਹਾਰਾ, ਅੰਤ ਬਿਬੇਕ ਕਰੇ। ਸੋ ਬੂਝੇ ਇਹ ਬਿਬੇਕ, ਜਿਸ ਬੁਝਾਏ ਆਪ ਹਰ। ਜਨ ਨਾਨਕ ਕਹੇ ਵਿਚਾਰਾ, ਗੁਰਮੁਖ ਹਰ ਸਤ ਹਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੇਖਾ ਚੋ ਚੱਕੀਆਂ ਚੋਵਈਆਂ, ਏ ਮਨ ਏਕਤ ਘਰ ਆਣ। ਏਹਰ ਤੇਹੜ ਛਾਡ ਤੂੰ, ਗੁਰ ਕਾ ਸ਼ਬਦ ਪਛਾਨ। ਸਤਿਗੁਰੂ ਆਗੇ ਢਹਿ ਪਉ, ਸਭ ਕਿਛ ਜਾਣੇ ਜਾਣ। ਆਸਾ ਮਨਸਾ ਜਲਾਏ ਤੂੰ, ਹੋਏ ਰਹੇ ਮਹਿਮਾਨ। ਸਤਿਗੁਰ ਕੇ ਭਾਣੇ ਭੀ ਚਲੇ, ਤਾਂ ਦਰਗਹਿ ਪਾਵੇ ਮਾਨ। ਨਾਨਕ ਜੇ ਨਾਮ ਨਾ ਚੇਤਣੀ, ਧ੍ਰਿਗ ਪੈਨਣ ਧ੍ਰਿਗ ਖਾਣ। ਮਹਲਾ ਤੀਜਾ। ਹਰ ਗੁਣ ਤੋਟ ਨ ਆਵੀ, ਕੀਮਤ ਕਹੇ ਨ ਜਾਈ।
ਨਾਨਕ ਗੁਰਮੁਖ ਹਰ ਗੁਣ ਰਿਓ, ਗੁਣ ਮੇ ਰਹੇ ਸਮਾਏ। ਪੌੜੀ। ਹਰ ਚੋਲੀ ਦੇ ਸਵਾਰੀ, ਕੱਢੇ ਪੈਂਦੀ ਭਗਤ ਕਰੇ। ਹਰ ਪਾਟ ਲਗਾ ਅਕਾਈ, ਬੋ ਬੋਹ ਬਿਦ ਪਾਤ ਕਰੇ। ਕੋਈ ਬੂਝੇ ਬੂਝਣ ਹਾਰਾ, ਅੰਤ ਬਿਬੇਕ ਕਰੇ। ਸੋ ਬੂਝੇ ਇਹ ਬਿਬੇਕ, ਜਿਸ ਬੁਝਾਏ ਆਪ ਹਰ। ਜਨ ਨਾਨਕ ਕਹੇ ਵਿਚਾਰਾ, ਗੁਰਮੁਖ ਹਰ ਸਤ ਹਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੇਖਾ ਚੋ ਚੱਕੀਆਂ ਚੋਵਈਆਂ, ਏ ਮਨ ਏਕਤ ਘਰ ਆਣ। ਏਹਰ ਤੇਹੜ ਛਾੜ ਤੂੰ, ਗੁਰ ਕਾ ਸ਼ਬਦ ਪਛਾਨ। ਸਤਿਗੁਰੂ ਆਗੇ ਢਹਿ ਪਉ, ਸਭ ਕਿਛ ਜਾਣੇ ਜਾਣ। ਆਸਾ ਮਨਸਾ ਜਲਾਏ ਤੂੰ, ਹੋਏ ਰਹੇ ਮਹਿਮਾਨ। ਸਤਿਗੁਰ ਕੇ ਭਾਣੇ ਭੀ ਚਲੇ, ਤਾਂ ਦਰਗਹਿ ਪਾਵੇ ਮਾਨ। ਨਾਨਕ ਜੇ ਨਾਮ ਨਾ ਚੇਤਣੀ, ਧ੍ਰਿਗ ਪੈਨਣ ਧ੍ਰਿਗ ਖਾਣ। ਮਹਲਾ ਤੀਜਾ। ਹਰ ਗੁਣ ਤੋਟ ਨ ਆਵੀ, ਕੀਮਤ ਕਹੇ ਨ ਜਾਏ। ਨਾਨਕ ਗੁਰਮੁਖ ਹਰ ਗੁਣ ਰਿਓ, ਗੁਣ ਮੇ ਰਹੇ ਸਮਾਏ। ਪੌੜੀ। ਹਰ ਚੋਲੀ ਦੇ ਸਵਾਰੀ, ਕੱਢੇ ਪੈਂਦੀ ਭਗਤ ਕਰੇ।
ਹਰ ਪਾਟ ਲਗਾ ਅਕਾਈ, ਬੋ ਬਹੁ ਬਿਧ ਭਾਤ ਕਰੇ। ਕੋਈ ਬੂਝੇ ਬੂਝਣ ਹਾਰਾ, ਅੰਤ ਬਿਬੇਕ ਕਰੇ। ਸੋ ਬੂਝੇ ਇਹ ਬਿਬੇਕ, ਜਿਸ ਬੁਝਾਏ ਆਪ ਹਰ। ਜਨ ਨਾਨਕ ਕਹੇ ਵਿਚਾਰਾ, ਗੁਰਮੁਖ ਹਰ ਸਤ ਹਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੇਖਾ ਚੋ ਚੱਕੀਆਂ ਚੋਵਈਆਂ, ਏ ਮਨ ਏਕਤ ਘਰ ਆਣ। ਏਹਰ ਤੇਹੜ ਛਾਡ ਤੂੰ, ਗੁਰ ਕਾ ਸ਼ਬਦ ਪਛਾਨ। ਸਤਿਗੁਰੂ ਆਗੇ ਢਹਿ ਪਉ, ਸਭ ਕਿਛ ਜਾਣੇ ਜਾਣ। ਆਸਾ ਮਨਸਾ ਜਲਾਏ ਤੂੰ, ਹੋਏ ਰਹੇ ਮਹਿਮਾਨ। ਸਤਿਗੁਰ ਕੇ ਭਾਣੇ ਭੀ ਚਲੇ, ਤਾਂ ਦਰਗਹਿ ਪਾਵੇ ਮਾਨ। ਨਾਨਕ ਜੇ ਨਾਮ ਨਾ ਚੇਤਣੀ, ਧ੍ਰਿਗ ਪੈਨਣ ਧ੍ਰਿਗ ਖਾਣ। ਮਹਲਾ ਤੀਜਾ। ਹਰ ਗੁਣ ਤੋਟ ਨ ਆਵੀ, ਕੀਮਤ ਕਹੇ ਨ ਜਾਈ। ਨਾਨਕ ਗੁਰਮੁਖ ਹਰ ਗੁਣ ਰਿਓ, ਗੁਣ ਮੇਰੇ ਸਮਾਈ। ਪੌੜੀ। ਹਰ ਚੋਲੀ ਦੇ ਸਵਾਰੀ, ਕੱਢੇ ਪੈਂਦੀ ਭਗਤ ਕਰੀ। ਹਰ ਪਾਟ ਲਗਾ ਅਕਾਈ, ਬੋ ਬਹੁ ਬਿਧ ਭਾਤ ਕਰੇ। ਕੋਈ ਬੂਝੇ ਬੂਝਣ ਹਾਰਾ, ਅੰਤ ਬਿਬੇਕ ਕਰੇ।
ਸੋ ਬੂਝੇ ਇਹ ਬਿਬੇਕ, ਜਿਸ ਬੁਝਾਏ ਆਪ ਹਰ। ਜਨ ਨਾਨਕ ਕਹੇ ਵਿਚਾਰਾ, ਗੁਰਮੁਖ ਹਰ ਸਤ ਹਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੇਖਾ ਚੋ ਚੱਕੀਆਂ ਚੋਵਈਆਂ, ਏ ਮਨ ਏਕਤ ਘਰ ਆਣ। ਏਹਰ ਤੇਹੜ ਛਾਡ ਤੂੰ, ਗੁਰ ਕਾ ਸ਼ਬਦ ਪਛਾਨ। ਸਤਿਗੁਰੂ ਆਗੇ ਢਹਿ ਪਉ, ਸਭ ਕਿਛ ਜਾਣੇ ਜਾਣ। ਆਸਾ ਮਨਸਾ ਜਲਾਏ ਤੂੰ, ਹੋਏ ਰਹੇ ਮਹਿਮਾਨ। ਸਤਿਗੁਰ ਕੇ ਭਾਣੇ ਭੀ ਚਲੇ, ਤਾਂ ਦਰਗਹਿ ਪਾਵੇ ਮਾਨ। ਨਾਨਕ ਜੇ ਨਾਮ ਨਾ ਚੇਤਣੀ, ਧ੍ਰਿਗ ਪੈਨਣ ਧ੍ਰਿਗ ਖਾਨ। ਮਹਲਾ ਤੀਜਾ। ਹਰ ਗੁਣ ਤੋਟ ਨ ਆਵੀ, ਕੀਮਤ ਕਹੇ ਨ ਜਾਈ। ਨਾਨਕ ਗੁਰਮੁਖ ਹਰ ਗੁਣ ਰਿਓ, ਗੁਣ ਮੇ ਰਹੇ ਸਮਾਈ। ਪਉੜੀ। ਹਰ ਚੋਲੀ ਦੇ ਸਵਾਰੀ, ਕੱਢੇ ਪੈਂਦੀ ਭਗਤ ਕਰੇ। ਹਰ ਪਾਟ ਲਗਾ ਅਕਾਈ, ਬੋ ਬਹੁ ਬਿਧ ਭਾਤ ਕਰੇ। ਕੋਈ ਬੂਝੇ ਬੂਝਣ ਹਾਰਾ, ਅੰਤ ਬਿਬੇਕ ਕਰੇ। ਸੋ ਬੂਝੇ ਇਹ ਬਿਬੇਕ, ਜਿਸ ਬੁਝਾਏ ਆਪ ਹਰ।
ਜਨ ਨਾਨਕ ਕਹੇ ਵਿਚਾਰਾ, ਗੁਰਮੁਖ ਹਰ ਸਤ ਹਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੇਖਾ ਚੋ ਚੱਕੀਆਂ ਚੋਵਈਆਂ, ਏ ਮਨ ਏਕਤ ਘਰ ਆਣ। ਏਹਰ ਤੇਹੜ ਛਾਡ ਤੂੰ, ਗੁਰ ਕਾ ਸ਼ਬਦ ਪਛਾਨ। ਸਤਿਗੁਰੂ ਆਗੇ ਢਹਿ ਪਉ, ਸਭ ਕਿਛ ਜਾਣੇ ਜਾਣ। ਆਸਾ ਮਨਸਾ ਜਲਾਏ ਤੂੰ, ਹੋਏ ਰਹੇ ਮਹਿਮਾਨ। ਸਤਿਗੁਰ ਕੇ ਭਾਣੇ ਭੀ ਚਲੇ, ਤਾਂ ਦਰਗਹਿ ਪਾਵੇ ਮਾਨ। ਨਾਨਕ ਜੇ ਨਾਮ ਨਾ ਚੇਤਣੀ, ਧ੍ਰਿਗ ਪੈਨਣ ਧ੍ਰਿਗ ਖਾਣ। ਮਹਲਾ ਤੀਜਾ। ਹਰ ਗੁਣ ਤੋਟ ਨ ਆਵੀ, ਕੀਮਤ ਕਹੇ ਨ ਜਾਈ। ਨਾਨਕ ਗੁਰਮੁਖ ਹਰ ਗੁਣ ਰਿਓ, ਗੁਣ ਮੇ ਰਹੇ ਸਮਾਈ। ਪਉੜੀ। ਹਰ ਚੋਲੀ ਦੇ ਸਵਾਰੀ, ਕੱਢੇ ਪੈਂਦੀ ਭਗਤ ਕਰੇ। ਹਰ ਪਾਟ ਲਗਾ ਅਕਾਈ, ਬਹੁ ਬਹੁ ਬਿਧ ਭਾਤ ਕਰੇ। ਕੋਈ ਬੂਝੇ ਬੂਝਣ ਹਾਰਾ, ਅੰਤ ਬਿਬੇਕ ਕਰੇ। ਸੋ ਬੂਝੇ ਇਹ ਬਿਬੇਕ, ਜਿਸ ਬੁਝਾਏ ਆਪ ਹਰ। ਜਨ ਨਾਨਕ ਕਹੇ ਵਿਚਾਰਾ, ਗੁਰਮੁਖ ਹਰ ਸਤ ਹਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੇਖਾ ਚੋ ਚੱਕੀਆਂ ਚੋਵਈਆਂ, ਏ ਮਨ ਏਕਤ ਘਰ ਆਣ।
ਇਹਰ ਤੇੜ ਛਾਡ ਤੂੰ ਗੁਰ ਕਾ ਸ਼ਬਦ ਪਛਾਨ। ਸਤਿਗੁਰੂ ਆਗੇ ਢਹਿ ਪਉ, ਸਭ ਕਿਛ ਜਾਣੇ ਜਾਣ। ਆਸਾ ਮਨਸਾ ਜਲਾਏ ਤੂੰ ਹੋਏ ਰਹੇ ਮਹਿਮਾਨ। ਸਤਿਗੁਰ ਕੇ ਭਾਣੇ ਭੀ ਚਲੇ, ਤਾਂ ਦਰਗਹਿ ਪਾਵੇ ਮਾਨ। ਨਾਨਕ ਜੇ ਨਾਮ ਨਾ ਚੇਤਣੀ, ਧ੍ਰਿਗ ਪੈਨਣ ਧ੍ਰਿਗ ਖਾਣ। ਮਹਲਾ ਤੀਜਾ। ਹਰ ਗੁਣ ਤੋਟ ਨ ਆਵੀ, ਕੀਮਤ ਕਹੇ ਨ ਜਾਈ। ਨਾਨਕ ਗੁਰਮੁਖ ਹਰ ਗੁਣ ਰਿਓ, ਗੁਣ ਮੇ ਰਹੇ ਸਮਾਈ। ਪੌੜੀ। ਹਰ ਚੋਲੀ ਦੇ ਸਵਾਰੀ, ਕੱਢੇ ਪੈਂਦੀ ਭਗਤ ਕਰੇ। ਹਰ ਪਾਟ ਲਗਾ ਅਕਾਈ, ਬੋ ਬੋਹ ਬਿਦ ਭਾਤ ਕਰੇ। ਕੋਈ ਬੂਝੇ ਬੂਝਣ ਹਾਰਾ, ਅੰਤ ਬਿਬੇਕ ਕਰੇ। ਸੋ ਬੂਝੇ ਇਹ ਬਿਬੇਕ, ਜਿਸ ਬੁਝਾਏ ਆਪ ਹਰ। ਜਨ ਨਾਨਕ ਕਹੇ ਵਿਚਾਰਾ, ਗੁਰਮੁਖ ਹਰ ਸਤ ਹਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੇਖਾ ਚੋ ਚੱਕੀਆਂ ਚੋਵਈਆਂ, ਏ ਮਨ ਏਕਤ ਘਰ ਆਣ। ਇਹਰ ਤੇੜ ਛਾਡ ਤੂੰ ਗੁਰ ਕਾ ਸ਼ਬਦ ਪਛਾਨ। ਸਤਿਗੁਰੂ ਆਗੇ ਢਹਿ ਪਉ, ਸਭ ਕਿਛ ਜਾਣੇ ਜਾਣ।
ਆਸਾ ਮਨਸਾ ਜਲਾਏ ਤੂੰ ਹੋਏ ਰਹੇ ਮਹਿਮਾਨ। ਸਤਿਗੁਰ ਕੇ ਭਾਣੇ ਭੀ ਚਲੇ, ਤਾਂ ਦਰਗਹਿ ਪਾਵੇ ਮਾਨ। ਨਾਨਕ ਜੇ ਨਾਮ ਨਾ ਚੇਤਣੀ, ਧ੍ਰਿਗ ਪੈਨਣ ਧ੍ਰਿਗ ਖਾਣ। ਮਹਲਾ ਤੀਜਾ। ਹਰ ਗੁਣ ਤੋਟ ਨ ਆਵੀ, ਕੀਮਤ ਕਹੇ ਨ ਜਾਈ। ਨਾਨਕ ਗੁਰਮੁਖ ਹਰ ਗੁਣ ਰਿਓ, ਗੁਣ ਮੇ ਰਹੇ ਸਮਾਈ। ਪੌੜੀ। ਹਰ ਚੋਲੀ ਦੇ ਸਵਾਰੀ ਕੱਢੇ।